ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਭ ਦਾ ਸਵਾਗਤ ਹੈ Sandhu Cultural Boutique ਤੇ ਤੇ Harmeet Arshdeep ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਬਹੁਤ ਸੋਹਣੇ ਜਿਹੇ ਸੂਟ ਦਿਖਾਵਾਂਗੇ ਰੈਡੀ ਹੋਏ ਆਪਣੀ ਬੁਟੀਕ ਦੇ ਕਸਟਮਰਸ ਦੀ ਡਿਮਾਂਡ ਤੇ। ਆਹ ਤੁਸੀਂ ਦੇਖੋ ਜੀ, ਪਹਿਲਾਂ ਆਪਾਂ ਜਿਹੜੀ ਆ ਫਰੋਕ ਰੈਡੀ ਕੀਤੀ ਹੋਈ ਆ ਪੈਚ ਵਰਕ ਦੇ ਨਾਲ, ਪੂਰਾ Handwork ਦੇ ਉੱਪਰ। ਆਹ ਤੁਸੀਂ ਚੈੱਕ ਕਰ ਸਕਦੇ ਆ। ਆਹ ਦੇਖੋ ਜੀ, ਹਲਕਾ ਜਿਹਾ ਜਿਹੜੇ ਸ਼ੇਡ ਦਾ ਆਪਾਂ ਇਹਨੂੰ ਤੇ ਪੈਚ ਦਿੱਤਾ ਹੋਇਆ ਆ, ਬਾਕੀ ਸਾਰਾ ਇਹਦੇ ਤੇ ਤੁਸੀਂ ਚੈੱਕ ਕਰ ਸਕਦੇ ਆ ਦਬਕਾ ਤੇ ਸਿੱਪੀ ਵਰਕ, ਮੋਤੀ ਸਾਰਾ ਲਗਾਇਆ ਹੋਇਆ। ਕਲੀਆਂ ਜਿਹੜੀਆਂ ਇਹਦੀਆਂ ਸਿੱਪੀ ਤੇ ਮੋਤੀ ਦੇ ਨਾਲ ਬਣੀਆਂ ਹੋਈਆਂ ਆ। ਆਹ ਇਹਦਾ ਫਰੰਟ ਸਾਈਡ ਤੇ ਘੇਰਾ ਆ ਤੇ ਆਹ ਇਧਰੋਂ ਇਹਦਾ ਬੈਕ ਸਾਈਡ ਤੇ ਘੇਰਾ ਆ, ਠੀਕ ਹੈ ਜੀ। ਤੇ ਆ ਤੁਸੀਂ ਇਹਦੇ ਚੈੱਕ ਕਰ ਸਕਦੇ ਆ, ਇਹਦੇ ਆਪਾਂ ਪੌਂਚੇ ਬਣਾਏ ਹੋਏ ਆ, ਇਹ ਬਾਟਮ ਦੇ ਪੌਂਚੇ ਬਣੇ ਹੋਏ ਆ ਪੂਰਾ ਹੈਵੀ ਲੁੱਕ ਦੇ ਵਿੱਚ ਪੈਚ ਦੇ ਨਾਲ। ਤੇ ਗੋਲਡਨ ਜਿਹੜੀਆਂ ਸਟ੍ਰਿਪਸ ਵਾਲਾ ਜਿਹੜਾ ਆ ਉਹ ਆਪਾਂ ਇਹਦਾ ਦੁਪੱਟਾ ਰੈਡੀ ਕੀਤਾ ਹੋਇਆ ਆ। ਆ ਤੁਸੀਂ ਚੈੱਕ ਕਰ ਸਕਦੇ ਆ। ਆਹ ਦੇਖੋ ਜੀ, ਆਹ ਇਹਦਾ ਦੁਪੱਟਾ ਰੈਡੀ ਹੋਇਆ ਆ, ਗੋਲਡਨ ਜਿਹੜੀਆਂ ਇਹਦੇ ਵਿੱਚ ਲਾਈਨਾਂ ਪਈਆਂ ਹੋਈਆਂ ਆ ਤੇ ਦੁਪੱਟੇ ਨੂੰ ਆਪਾਂ ਲੇਸ ਕੀਤੀ ਹੋਈ ਆ। ਤੇ ਇਹ ਜਿਹੜਾ ਆਪਣਾ ਫੈਬਰਿਕ ਹੈਗਾ ਆ, ਇਹ ਖਾਦੀ ਸਿਲਕ ਦਾ ਫੈਬਰਿਕ ਆ, ਉਹਦੇ ਤੇ ਜਿਹੜਾ ਆਪਾਂ ਇਹ ਵਾਲਾ ਡਿਜ਼ਾਈਨ ਰੈਡੀ ਕੀਤਾ ਹੋਇਆ ਆ। ਤੇ ਤੁਸੀਂ ਆਪਣਾ ਕਿਸੇ ਵੀ ਸ਼ੇਡ ਦੇ ਵਿੱਚ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਆ। ਇੱਕ ਆਹ ਦੇਖੋ ਜੀ, ਆਪਾਂ ਬਹੁਤ ਸੋਹਣਾ ਜਿਹੜਾ ਪੈਚ ਵਰਕ ਦੇ ਨਾਲ ਸੂਟ ਬਣਾਇਆ ਹੋਇਆ ਆ। ਆ ਤੁਸੀਂ ਚੈੱਕ ਕਰ ਸਕਦੇ ਆ। ਆਹ ਦੇਖੋ ਜੀ, ਇਹ ਵੀ ਪੂਰਾ ਹੈਂਡ ਦੇ ਨਾਲ ਸੂਟ ਬਣਿਆ ਹੋਇਆ ਆ। ਸਾਰੀ ਸ਼ਰਟ ਦੇ ਵਿੱਚ ਬੁੱਟੀ ਪਈ ਹੋਈ ਆ, ਠੀਕ ਹੈ ਜੀ, ਉੱਪਰ ਤੱਕ। ਤੇ ਨੀਚੇ ਜਿਹੜਾ ਆ ਇਹਦੇ ਵਿੱਚ ਆਪਾਂ ਹਲਕਾ ਜਿਹਾ ਪੀਚ ਸ਼ੇਡ ਦਾ ਪੈਚ ਦੇ ਕੇ ਤੇ ਉਹਦੇ ਸਾਰੇ ਉੱਪਰ ਜਿਹੜਾ ਆਪਾਂ Handwork ਕੀਤਾ ਹੋਇਆ ਆ। ਤੇ ਐਦਾਂ ਹੀ ਜਿਹੜੀਆਂ ਇਹਦੀਆਂ ਉਹ ਆਰਮਸ ਬਣੀਆਂ ਹੋਈਆਂ ਵਾ, ਆ ਤੁਸੀਂ ਚੈੱਕ ਕਰੋ। ਆ ਦੇਖੋ ਜੀ, ਇਹਦੀਆਂ ਆਰਮਸ ਵੀ ਬਹੁਤ ਹੀ ਪਿਆਰੀਆਂ ਜੀਆਂ ਬਣੀਆਂ ਹੋਈਆਂ ਆ, ਠੀਕ ਆ। ਤੇ ਜਿਹੜਾ ਇਹਦਾ ਦੁਪੱਟਾ ਹੈਗਾ ਆ, ਦੁਪੱਟਾ ਆਪਣਾ ਇਹਦੇ ਨਾਲ ਉਹਨਾਂ ਨੇ ਫੁੱਲ ਚਨੌਨ ਦਾ ਕਿਹਾ ਸੀ, ਆਪਾਂ ਫੁੱਲ ਚਨੌਨ ਦਾ ਦੁਪੱਟਾ ਲੈ ਕੇ ਉਹਦੇ ਵਿੱਚ ਗੋਟਾ ਪੱਤੀ ਦੀਆਂ ਲਾਈਨਸ ਦੇ ਕੇ ਸਾਈਡ ਤੇ ਜਿਹੜਾ ਆਪਾਂ ਚਾਰੋਂ ਸਾਈਡ ਤੇ ਲੇਸ ਕੀਤੀ ਹੋਈ ਆ ਇਹਦੇ ਨਾਲ ਮੈਚਿੰਗ ਕਰਕੇ। ਆਹ ਆਪਾਂ ਸੂਟ ਬਣਾਇਆ ਹੋਇਆ ਜੀ ਲੈਵੈਂਡਰ ਸ਼ੇਡ ਦੇ ਵਿੱਚ, ਸ਼ਿਮਰ ਦੇ ਵਿੱਚ। ਇਹਦੇ ਤੇ ਆਪਾਂ ਜਿਹੜਾ ਕਿ ਮਸ਼ੀਨ ਵਰਕ ਕੀਤਾ ਹੋਇਆ ਆ। ਆਹ ਤੁਸੀਂ ਚੈੱਕ ਕਰੋ, ਇਹਦੇ ਤੇ ਆਪਾਂ ਮਸ਼ੀਨੀ ਕਢਾਈ ਕੀਤੀ ਹੋਈ ਆ, ਘੇਰਾ ਬਣਿਆ ਹੋਇਆ ਵਾ, ਬਾਕੀ ਸਾਰੀ ਸ਼ਰਟ ਦੇ ਵਿੱਚ ਬੂਟੀ ਪਈ ਹੋਈ ਆ। ਤੇ ਇਦਾਂ ਹੀ ਇਹਦੀਆਂ ਬਹੁਤ ਹੀ ਪਿਆਰੀਆਂ ਜੀਆਂ ਸਿੰਪਲ ਜੀਆਂ ਜਿਹੜੀਆਂ ਉਹ ਆਰਮਸ ਬਣੀਆਂ ਹੋਈਆਂ ਵਾ। ਆਹ ਚੈੱਕ ਕਰੋ ਜੀ, ਇਹ ਇਹਦੀਆਂ ਆਰਮਸ ਬਣੀਆਂ ਹੋਈਆਂ ਆ। ਤੇ ਇਹਦੇ ਨਾਲ ਵੀ ਜਿਹੜਾ ਦੁਪੱਟਾ ਹੈਗਾ ਆ, ਫੁੱਲ ਚਨੌਨ ਦਾ ਦੁਪੱਟਾ ਆ, ਇਹਦੇ ਨਾਲ ਵੀ 2.5 ਮੀਟਰ ਦਾ ਦੁਪੱਟਾ ਆ ਜੀ। ਤੇ ਉਹਨੂੰ ਵੀ ਆਪਾਂ ਜਿਹੜੀ ਆ ਕੰਟਰਾਸਟ ਕਰਕੇ ਜਿਹੜੀ ਆ ਉਹ ਲੇਸ ਕੀਤੀ ਹੋਈ ਆ। ਮਤਲਬ ਆਹ ਜਿਹੜੀ ਇਹਦੇ ਵਿੱਚ ਜਿਹੜੇ ਟੋਨਸ ਹੈਗੀਆਂ, ਜਿਹੜੀਆਂ ਸ਼ੇਡਸ ਹੈਗੀਆਂ, ਉਹਨਾਂ ਦੇ ਨਾਲ ਕੰਟਰਾਸਟ ਕਰਕੇ ਆਪਾਂ ਲੇਸ ਕੀਤੀ ਹੋਈ ਆ।
ਇੱਕ ਆਹ ਸੂਟ ਚੈੱਕ ਕਰੋ, ਬਹੁਤ ਹੀ ਸੋਹਣਾ ਪਾਕਿਸਤਾਨੀ ਸਟਾਈਲ ਦੇ ਵਿੱਚ ਸੂਟ ਬਣਾਇਆ ਹੋਇਆ ਜੀ ਆਪਾਂ। ਆਹ ਤੁਸੀਂ ਚੈੱਕ ਕਰ ਸਕਦੇ ਜੀ। ਆਹ ਦੇਖਿਓ ਜੀ, ਪੂਰਾ ਗੋਲਡਨ ਵਰਕ ਕੀਤਾ ਹੋ ਗਿਆ ਇਹਦੇ ਤੇ ਤਿੱਲੇ ਦੇ ਵਿੱਚ, ਠੀਕ ਹੈ ਜੀ, ਤੇ ਸਿੱਪੀ ਦੇ ਵਿੱਚ ਤੁਸੀਂ ਚੈੱਕ ਕਰੋ, ਇਹਦੇ ਫਲਾਵਰਸ ਦੇਖਿਓ, ਇੰਨੇ ਪਿਆਰੇ ਜਿਹੜੇ ਫਲਾਵਰਸ ਬਣੇ ਹੋਏ। ਹੁਣ ਆਹ ਦੇਖੋ, ਇੱਕ ਫਲਾਵਰ ਦੇ ਵਿੱਚ ਜਿਹੜਾ ਇਹਦਾ ਕੰਮ ਵਾ ਕਿੰਨਾ ਡਿਫਰੈਂਟ ਕੀਤਾ ਗਿਆ। ਇਹਦੇ ਵਿੱਚ ਜਿਹੜਾ ਆਪਾਂ ਤਿੱਲਾ ਵੀ ਯੂਜ਼ ਕੀਤਾ ਆ, ਠੀਕ ਹੈ ਜੀ, ਦਬਕਾ ਵੀ ਯੂਜ਼ ਕੀਤਾ, ਸਿੱਪੀ ਵੀ ਯੂਜ਼ ਕੀਤੀ ਆ, ਨਲਕੀ ਵੀ ਯੂਜ਼ ਕੀਤੀ ਹੋਈ ਆ। ਇੰਨਾ ਪਿਆਰਾ ਜਿਹਾ ਫਲਾਵਰ ਬਣਿਆ ਹੋਇਆ ਆ। ਇਦਾਂ ਕਰਕੇ ਇਹਦੀਆਂ ਜਿਹੜੀਆਂ ਹੁਣ ਤੁਸੀਂ ਕਈ ਪੱਤੀਆਂ ਦੇਖਿਓ, ਪੱਤੀਆਂ ਵੀ ਬਹੁਤ ਸੋਹਣੀਆਂ ਕੰਟਰਾਸਟ ਕਰਕੇ ਕੀਤੀਆਂ ਗਈਆਂ, ਇੰਨਾ ਪਿਆਰਾ। ਹੁਣ ਇੱਧਰ ਵੇਖੋ, ਜਿਹੜੀ ਪੱਤੀ ਆ ਤਿੱਲੇ ਵਿੱਚ, ਦਬਕੇ ਵਿੱਚ, ਦੋਨਾਂ ਵਿੱਚ ਬਣਾਈ ਹੋਈ ਆ ਤੇ ਇਹਦਾ ਨੈਕ ਵੀ ਬਹੁਤ ਹੀ ਪਿਆਰਾ ਬਣਿਆ ਹੋਇਆ ਹੈ, ਤੁਸੀਂ ਚੈੱਕ ਕਰ ਸਕਦੇ ਆ। ਤੇ ਇਹਦੀਆਂ ਤੁਸੀਂ ਆਰਮਸ ਚੈੱਕ ਕਰੋ, ਆਰਮਸ ਤੇ ਵੀ ਵਰਕ ਬਹੁਤ ਹੀ ਪਿਆਰਾ, ਫੁੱਲ ਹੈਵੀ ਆਰਮਸ ਕੀਤੀਆਂ ਹੋਈਆਂ ਆ। ਤੇ ਇਹਦੇ ਨਾਲ ਜਿਹੜਾ ਆਪਾਂ ਜਾਫਾ ਰੈਡੀ ਕੀਤਾ ਗਿਆ ਆ ਔਰੇਂਜ ਸ਼ੇਡ ਦਾ, ਇਹਦੇ ਨਾਲ ਕੰਟਰਾਸਟ ਕਰਕੇ ਜਾਫੇ ਦੇ ਉੱਪਰ ਆਪਾਂ ਜਿਹੜੀ ਆ ਹਲਕੀ ਸਿੱਪੀ ਦਿੱਤੀ ਹੋਈ ਆ। ਹੁਣ ਇਹਦਾ ਤੁਸੀਂ ਦੁਪੱਟਾ ਚੈੱਕ ਕਰੋ, ਦੁਪੱਟਾ ਵੀ ਬਿਲਕੁਲ ਡਿਫਰੈਂਟ ਜਿਹੇ ਸਟਾਈਲ ਦੇ ਵਿੱਚ ਆਪਾਂ ਦੁਪੱਟਾ ਇਹਦਾ ਬਣਾਇਆ ਹੋਇਆ। ਆਹ ਦੇਖੋ ਜੀ, ਆਹ ਦੇਖੋ, ਸਾਰੇ ਦੁਪੱਟੇ ਵਿੱਚ ਸਿੱਪੀ ਦਿੱਤੀ ਹੋਈ ਆ ਤੇ ਆ ਇੱਕ ਜਿਹੜਾ ਆਪਾਂ ਏਦਾਂ ਇਹਦੇ ਤੇ ਵਰਕ ਕੀਤਾ ਗਿਆ ਇਹਦੇ ਪੱਲਿਆਂ ਤੇ, ਪੱਲਿਆਂ ਨੂੰ ਪੂਰਾ ਹੈਵੀ ਸਟਾਈਲ ਦੇ ਵਿੱਚ ਆਪਾਂ ਬਣਾਇਆ ਹੋਇਆ ਆ। ਆਹ ਦੇਖੋ ਜੀ, ਬਿਲਕੁਲ ਡਿਫਰੈਂਟ ਤਰੀਕੇ ਦੇ ਨਾਲ ਜਿਹੜੇ ਇਹਦੇ ਪੱਲੇ ਆਪਾਂ ਬਣਾਏ ਹੋਏ ਆ। ਤੇ ਜਿੰਨੇ ਵੀ ਆਪਾਂ ਨੂੰ ਆਰਡਰ ਪਲੇਸ ਕਰਨਾ ਤੁਸੀਂ ਕਰ ਸਕਦੇ ਆ, ਠੀਕ ਹੈ ਜੀ। ਬਹੁਤ ਹੀ ਸੋਹਣੇ ਜਿਹੇ ਆਪਾਂ ਸੂਟ ਰੈਡੀ ਕੀਤੇ ਹੋਏ ਆ। ਇਦਾਂ ਹੀ ਹੋਰ ਵੀ ਆਪਣੇ ਬਹੁਤ ਜ਼ਿਆਦਾ ਜਿਹੜੇ ਆਰਟੀਕਲ ਰੈਡੀ ਹੁੰਦੇ ਪਏ ਆ, ਜਿੱਦਾਂ ਜਿੱਦਾਂ ਰੈਡੀ ਹੋਈ ਗਏ ਮੈਂ ਤੁਹਾਨੂੰ ਉੱਦਾਂ ਉੱਦਾਂ ਹੀ ਸ਼ੋਅ ਕਰਵਾਈ ਜਾਊਂਗੀ। ਤੇ ਤੁਸੀਂ ਸਭ ਤੋਂ ਜ਼ਿਆਦਾ ਇੱਕ ਆਹ ਦੇਖਿਓ, ਆਪਾਂ ਲਹਿੰਗਾ ਬਹੁਤ ਸੋਹਣਾ ਰੈਡੀ ਕੀਤਾ ਹੋਇਆ। ਇਹ ਲਹਿੰਗੇ ਦੇ ਨਾਲ ਜਿਹੜੀ ਆਪਾਂ ਸ਼ਾਰਟ ਸ਼ਰਟ ਬਣਾਈ ਹੋਈ ਆ, ਠੀਕ ਹੈ ਜੀ। ਇਹਦੇ ਤੇ ਪੂਰਾ ਗੋਲਡਨ ਐਮਬ੍ਰੋਇਡਰੀ ਹੋਈ ਆ ਲਹਿੰਗੇ ਦੇ ਉੱਪਰ, ਸ਼ਿਮਰ ਦੇ ਵਿੱਚ ਇਹ ਲਹਿੰਗਾ ਆ, ਠੀਕ ਆ। ਤੇ ਆ ਤੁਸੀਂ ਇਹਦਾ ਲਹਿੰਗਾ ਦੇਖ ਸਕਦੇ ਆ, ਬਹੁਤ ਹੀ ਪਿਆਰਾ ਜਿਹਾ ਇਹਦਾ ਲਹਿੰਗਾ ਬਣਿਆ ਹੋਇਆ ਆ। ਨੀਚੇ ਕੇਨ ਵਗੈਰਾ ਲਗਾ ਕੇ ਇਹਨੂੰ ਆਪਾਂ ਬਣਾਇਆ ਹੋਇਆ ਵਾ, ਬਹੁਤ ਹੀ ਸੋਹਣਾ ਆ। ਇਹਦਾ ਫਲੇਅਰ ਵੀ ਬਹੁਤ ਸੋਹਣਾ ਬਣਿਆ ਹੋਇਆ ਵਾ। ਬਾਕੀ ਹਜੇ ਜਿਹੜੇ ਆ ਇਹਨੂੰ ਲਟਕਣ ਵਗੈਰਾ ਕਰਨੇ ਹੈਗੇ ਆਪਾਂ। ਤੇ ਇਹਦਾ ਮੈਂ ਤੁਹਾਨੂੰ ਦੁਪੱਟਾ ਵੀ ਦਿਖਾ ਦਿੰਨੀ ਆ, ਬਹੁਤ ਹੀ ਪਿਆਰਾ ਜਿਹਾ ਇਹਦਾ ਦੁਪੱਟਾ ਬਣਿਆ ਹੋਇਆ ਆ, ਸੇਮ ਗੋਲਡਨ ਸ਼ਿਮਰ ਦੇ ਵਿੱਚ। ਆਹ ਚੈੱਕ ਕਰੋ ਜੀ, ਆਹ ਇਹਦਾ ਦੁਪੱਟਾ ਆ ਤੇ ਇਹ ਇਹਨੂੰ ਲੇਸ ਕੀਤੀ ਹੋਈ ਆ। ਤੇ ਇਹ ਤੁਸੀਂ ਆਪਣੇ ਕੋਲੋਂ ਜਿਹੜਾ ਰੈਂਟ ਤੇ ਲੈ ਕੇ ਜਾ ਸਕਦੇ ਆ ਇਹ ਵਾਲਾ ਲਹਿੰਗਾ।